ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਦਲਜੀਤ ਦੇ ਘਰੋਂ ਇੱਕ ਸੱਜਰ ਸੂਈ HF ਗਾਂ ਦਿਖਾ ਰਹੇ ਹਾਂ। ਪੂਰੀ ਜਾਣਕਾਰੀ ਤਾਂ ਆਪਾਂ ਬਾਈ ਤੇ ਲਵਾਂਗੇ, ਕਦੋਂ ਕੁ ਦੀ ਸੂਈ ਹੈ ਤੇ ਕਿੰਨਾ ਦੁੱਧ ਹੈ। ਜੇ ਕੱਦ ਕਾਠ ਦੀ ਆਪਾਂ ਗੱਲ ਕਰੀਏ, ਕੱਦ ਕਾਠ ਠੀਕ ਹੈ, ਥੋੜ੍ਹੇ ਥੋੜ੍ਹੇ ਮਿੱਤਰੋ ਸਿੰਗ ਜ਼ਰੂਰ ਹੈ। ਤੇ ਥਣਾਂ ਦੀ ਆਪਾਂ ਬਣਤਰ ਨੇੜੇ ਕਰਕੇ ਆਪਾਂ ਦਿਖਾਵਾਂਗੇ। ਫਿਕਸ ਹਵਾਨੇ ਦੀ ਆ, ਦੁੱਧ ਮਿੱਤਰੋ ਪੂਰਾ ਸੋਹਣਾ ਤਿਆਰ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ ਬਾਊ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਸੂਆ ਪਹਿਲਾਂ ਗਾਂ ਦਾ ਜੀ ਕਿਹੜਾ ਇਹ?
ਇਹ ਆਪਣਾ ਤੀਜੇ ਸੂਏ।
ਤੀਜੇ ਸੂਏ ਸੂਈ ਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਜੀ 14-15 ਦਿਨ।
ਦੁੱਧ ਕਿੰਨਾ ਤਿਆਰ ਹੈ?
ਦੁੱਧ 18 ਲੀਟਰ ਹੈ ਜੀ।
ਮਗਰ ਬੱਚਾ?
ਬੱਚਾ ਜੀ।
ਮਗਰ ਬੱਚਾ। ਤੋਰੋ ਜੀ ਇੱਕ ਵਾਰੀ। 18 ਲੀਟਰ ਮਿੱਤਰੋ ਦੁੱਧ ਤਿਆਰ ਆ, 14-15 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਤੇ ਕੱਦ ਕਾਠ ਠੀਕ ਆ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ, ਫਿਕਸ ਹਵਾਨੇ ਦੀ ਆ, ਸਿੰਗ ਜ਼ਰੂਰ, ਠੰਡੀ ਸੀਲ ਵਧੀਆ ਜੀ।
ਹਾਂਜੀ ਹਾਂਜੀ।
ਓਕੇ, ਲੈ ਚਲੋ ਜੀ। ਮੁੱਲ ਫਿਰ ਕੀ ਕਰਦਾ ਜੀ?
ਮੁੱਲ ਬਾਈ ਇਹਦਾ 75,000।
ਮਾਣ ਤਾਣ ਹੋ ਜੂ?
ਹਾਂਜੀ, 1000 2000 ਛੋਟ ਕਰਦੇ ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
90563 98146।
90563 98146।
46।
46, ਮੰਨਦੇ ਜੀ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਹੌਲੀ ਹੌਲੀ ਹੌਲੀ। ਤੇ ਮਗਰ ਆਹ ਬੱਸਾ, ਪਿੰਡ ਘਣੀਆਂ ਤੇ ਤਹਿਸੀਲ ਜੈਤੋ ਆ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਇਹ ਜਿਹੜਾ ਤੁਹਾਡਾ ਘਰ ਹੈ, ਇਹ ਕਿੱਥੇ ਜੇ ਘਰ ਹੈ ਪਿੰਡ ਦੇ?
ਇਹ ਆਪਣੇ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ।
ਪੁਰਾਣਾ ਗੁਰਦੁਆਰਾ ਪਿੰਡ ਦੇ ਵਿੱਚ?
ਹਾਂਜੀ, ਪਿੰਡ ਦੇ ਵਿੱਚ।
ਓਕੇ ਜੀ।